ਤੇ ਅੱਗੇ ਇਸ ਤਰ੍ਹਾਂ ਮੂਹਰੇ ਬਲਦ ਜੋੜ ਕੇ ਜਾਂ ਬੋਤਾ ਜੋੜ ਕੇ ਤੇ ਇਸ ਤਰ੍ਹਾਂ ਬੀਜਦੇ ਸੀ ਸਾਰੀ ਫਸਲ। ਛੋਲੇ ਬੀਜੀ ਜਾਂਦੇ ਆ ਬਾਈ, ਵੇਖੋ ਇਸ ਤਰ੍ਹਾਂ ਬੀ ਹੱਥ ਨਾਲ ਪਾਉਂਦੇ ਸੀ ਅੱਗੇ। ਨਾਲ ਝੋਲੀ ਬੰਨ੍ਹ ਲੈਂਦੇ ਸੀਗੇ ਜਾਂ ਹੁਣ ਤਾਂ ਬਾਈ ਨੇ ਝੋਲਾ ਰੱਖਿਆ। ਬਾਕੀ ਬਾਈ ਦਾ ਥੋੜ੍ਹਾ ਹੀ ਕੰਮ ਰਹਿ ਗਿਆ ਤੇ ਗੱਲਬਾਤ ਵੀ ਕਰਦੇ ਆ। ਚਲੋ।
ਪੜ੍ਹਨੋਂ ਹਟਿਆ ਅੱਠਵੀਂ ਚੋਂ।
ਹਾਂਜੀ।
ਉਦੋਂ ਇੱਕ ਸਾਡੇ ਨਾਲ ਮੁਖਤਿਆਰ ਸਿੰਘ ਸੀਰੀ ਖਿੱਚ, ਉਹਨੇ ਫਿਰ ਮੈਨੂੰ, ਮੈਂ ਕਿਹਾ ਵੀ ਤਾਇਆ ਮੈਨੂੰ ਵੀ ਸਿਖਾ ਕੋ ਨਾ ਕੁਛ।
ਹਾਂਜੀ।
ਉਹਨੇ ਫਿਰ ਪਹਿਲਾਂ ਮੈਨੂੰ ਛਟਕਾਂ ਦਾ ਗੱਡਾ ਲੱਦਣ ਸਿਖਾਇਆ, ਫਿਰ ਗੁਆਰਾ ਸਿਖਾਇਆ।
ਅੱਛਾ।
ਗੁਆਰੇ ਉੱਚਾ ਲਾ ਲਾ ਕਹਿੰਦਾ ਵੀ ਛਟਕਾਂ ਤੋਂ ਤੇ ਗੁਆਰੇ ਤੋਂ ਗੱਡਾ ਸਿੱਖਿਆ ਜਾਊ ਲੱਦਣਾ।
ਠੀਕ ਹੈ।
ਫਿਰ ਲਾਂਗਾ ਤੜਕਾ।
ਫਿਰ ਉਹਨੇ ਮੈਨੂੰ ਕਣਕ ਦਾ ਗੱਡਾ ਲੱਦਣਾ ਸਿਖਾਇਆ। ਫਿਰ ਉਹਨੇ ਮੈਨੂੰ ਅਜੇ ਮੈਂ ਹਲ ਸਿੱਖਿਆ, ਮੈਂ ਹਲਾਂ ਵਲ ਕੇ ਦਿੱਤੀ।
ਹਾਂਜੀ ਹਾਂਜੀ। ਅੱਛਾ।
ਫਿਰ ਹਲਾਂ ਮੈਂ ਉਹਨੇ ਹਲਾਂ ਇਹਨਾਂ ਹਲਾਂ ਦੇ ਵਿੱਚ ਲਈ ਆ।
ਠੀਕ ਹੈ।
ਤੇ ਫਿਰ ਮੈਂ ਕਿਹਾ ਉਹਨੇ ਬੀਜਣਾ ਵੀ ਸਿਖਾ ਦੇ ਇੱਕ ਮੁੰਨੀ ਨਾਲ। ਫਿਰ ਉਹਨੇ ਮੈਨੂੰ ਬੀਜਣਾ ਸਿਖਾਇਆ।
ਹਾਂ।
ਉਹਨਾਂ ਵੀ ਇੱਕ ਮੁੱਠੀ ਤਿੰਨ ਕਰਮਾਂ 'ਚ ਜਾਂਦੀ ਹੈ।
ਅੱਛਾ, ਬੀਜ ਦੀ।
ਹਾਂ, ਜੇ ਬੀ ਆਪਾਂ ਮੁੱਠੀ ਲੈਣੀ ਹੈ ਨਾ ਕਰਮ, ਹਾਂ, ਜੇ ਕਣਕ ਵੱਧ ਪਾਉਣੀ ਆ ਤਾਂ ਤਿੰਨ ਕਰਮਾਂ 'ਚ ਜਾਊ।
ਹਾਂਜੀ।
ਜੇ ਛੋਲੇ ਪਾਉਣੇ ਆ ਫਿਰ ਆਪਣਾ ਪੰਜ ਕਰਮਾਂ 'ਚ ਜਾਊ।
ਠੀਕ ਹੈ।
ਤੇ ਜੇ
ਠੀਕ ਹੈ।
ਜੇ ਸਰੋਂ ਪਾਉਣੀ ਹੈ,
ਸਰ੍ਹੋਂ ਬੀਜਣੀ ਹੈ ਤੇ ਫਿਰ 10 ਕਰਮਾਂ 'ਚ ਜਾਊਗੀ।
ਅੱਛਾ, ਐਂ ਸਰ।
ਹਾਂ, ਫਿਰ ਐਤਕਾਂ ਬਿਜਾਈ ਮੈਨੂੰ ਸਿਖਾਈ ਸਾਰੀ।
ਹਾਂ। ਅੱਗੇ ਤਾਂ ਸਾਰੀਆਂ ਫਸਲਾਂ ਇਸੇ ਤਰ੍ਹਾਂ ਹੀ ਬੀਜਦੇ ਸੀ ਨਾ।
ਹਾਂ, ਇਸੇ ਤੇ ਤਾਂ ਹਾਂ, ਜਾਂ ਬਲਦ ਨਾਲ ਜਾਂ ਬਲਦ ਨਾਲ ਹਲ ਵੀ ਵਾਹ ਬਹੁਤ ਚਿਰ ਵੀ ਵਾਹਿਆ, 5-6 ਸਾਲ ਵਾਹਿਆ।
ਅੱਗੇ ਲੱਕੜ ਦਾ ਹਲ ਹੁੰਦਾ ਸੀ, ਇਹ ਹੁਣ ਬੰਦੇ ਵਾਲਾ ਹਲ ਆ। ਪਹਿਲਾਂ ਬਲਦਾਂ ਵਾਲੇ ਹੁੰਦੇ ਵੱਡੇ ਵੱਡੇ ਹਲ ਹੁੰਦੇ ਪਹਿਲਾਂ ਬਲਦਾਂ ਵਾਲੇ, ਹੁਣ ਬੰਦਿਆਂ ਵਾਲੇ ਹਲ ਆ ਗਏ ਲੋਹੇ ਦੇ।
ਠੀਕ ਹੈ। ਲੈ ਹੁਣ ਤੂੰ ਵੀ ਬੋਲ ਦੇ। ਅੱਛਾ, ਹੁਣ ਬਈ
ਹੁਣ ਐ ਜੋੜ ਲੈਂਦੇ ਆ ਇਕੱਲੇ ਨੂੰ।
ਹੁਣ ਤੇਰੀ ਵਾਰੀ ਆ ਗਈ ਹੈ ਨਾ।
ਲੈ ਵੀ ਚੱਲ ਆ ਜਾ, ਚਲੋ ਆ ਜਾਓ।
ਚਲੋ ਬਈ, ਇਹ ਆ ਬਾਈ ਹਸਮੁਖ ਰੋਡਾ ਤੇ ਬੀਜਦਾ ਛੋਲੇ ਤੇ ਸਰੋਂ।
ਹਾਂ।
ਲਓ ਜੀ।